ਨਾ ਜੀ, ਕੋਈ ਨਹੀਂ ਆਇਆ, ਨਾ ਸਰਕਾਰ ਦਾ ਕੋਈ ਨੁਮਾਇੰਦਾ ਆਇਆ ਜੀ, ਨਾ ਕੋਈ ਆਪ ਇਹਨਾਂ ਦਾ ਸਰਕਾਰ ਦਾ।
ਕੋਈ ਬੰਦਾ ਨਹੀਂ।
ਆ ਵੇਖੋ ਜੀ ਤੁਸੀਂ, ਆ ਵੇਖ ਲਓ।
ਪਾਣੀ ਹੋਊਗਾ ਜੀ।
ਚਲੋ ਥੋੜਾ ਪਿੱਛੇ।
ਆ ਸੁੱਕਣ ਲੱਗ ਗਈ।
ਆ ਪਿੰਡ ਵਾਲੇ ਆ ਜਾਓ।
ਇਹ ਨਾ ਜੀ।
ਜਮਾ ਹੈ ਨਹੀਂ ਜੀ, ਜਮਾ ਖਤਮ ਹੋ ਗਈ।
ਇੱਕ ਮਿੰਟ ਮਾੜਾ ਖੜ ਕੇ ਦੱਸੋ।
ਮੈਂ ਮੈਂ ਪਿੰਡ ਬਾਜਕ, ਜ਼ਿਲ੍ਹਾ ਬਠਿੰਡੇ 'ਚ ਮੈਂ ਖੜਾ ਹਾਂ। ਮੇਰੇ ਨਾਲ ਸਾਰੇ ਪਿੰਡ ਵਾਲੇ ਆ। ਪਰਸੋਂ ਜਦੋਂ ਗੜੇ ਪਏ, ਆਹ ਦੇਖੋ ਕੀ ਹਾਲ ਹੋ ਗਿਆ ਆਹ ਕਣਕ ਦਾ। ਫਸਲ ਆਹ ਦੇਖੋ ਛੱਲੀਆਂ, ਮੈਨੂੰ ਲੱਗਦਾ ਇੱਕ ਮਹੀਨੇ 'ਚ ਆਹ ਕਣਕ ਆ ਜਾਣੀ ਆ ਜਾਣੀ ਸੀ ਤੇ ਇਹਨਾਂ ਦੇ ਘਰਾਂ 'ਚ ਵਿਚਾਰਿਆਂ ਦੇ ਦਾਣੇ ਆ ਜਾਣੇ ਸੀ। ਆ ਜਿੱਥੇ ਜਿੱਥੇ ਗੜੇ ਪਏ ਆ, ਮੈਨੂੰ ਲੱਗਦਾ ਘੱਟ ਤੋਂ ਘੱਟ ਹਜ਼ਾਰਾਂ ਏਕੜ ਜ਼ਮੀਨ, ਕਈ ਪਿੰਡ ਤਬਾਹ ਕਰਤੇ ਗੜੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਂ ਸ਼ਾਇਦ ਪਤਾ ਹੀ ਨਾ ਹੋਵੇ ਕਿ ਇੱਥੇ ਗੜੇ ਪੰਜਾਬ 'ਚ ਪਏ ਆ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਬਾਨਵੇਂ ਸੀਟਾਂ ਜਿਤਾਈਆਂ ਪੰਜਾਬ ਦੀ ਜਨਤਾ ਨੇ। ਸਾਰੇ ਗਰੀਬ ਕਿਸਾਨਾਂ ਨੇ ਸੋਚਿਆ ਕਿ ਤੁਸੀਂ ਉਹਨਾਂ ਦੀ ਜਦੋਂ ਮੁਸ਼ਕਿਲ 'ਚ ਸਾਰ ਦੋਗੇ। ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਸੀ, ਜਿੱਥੇ ਕੋਈ ਪੰਜਾਬ ਤਕਲੀਫ ਹੁੰਦੀ ਸੀ, ਆਪ ਹੁੰਦੇ ਸੀ ਉੱਥੇ। ਮੈਂ ਇਸ ਕਰਕੇ ਬੇਨਤੀ ਕਰਨਾ ਚਾਹੁੰਦਾ ਹਾਂ, ਅੱਜ ਅਸੈਂਬਲੀ ਦਾ ਸੈਸ਼ਨ 'ਚ ਵੀ ਹੈ, ਅਸੀਂ ਆਪਣੇ ਐਮਐਲਏ ਸਾਹਿਬ ਨੂੰ ਵੀ ਕਿਹਾ ਉੱਥੇ ਰੇਜ਼ ਕਰਨ ਕਿ ਇਮੀਡੀਏਟਲੀ ਘੱਟ ਤੋਂ ਘੱਟ ਜਿਹੜਾ ਇੱਥੋਂ ਦਾ ਖੁੱਡੀਆਂ ਸਾਹਿਬ ਮੰਤਰੀ ਐਗਰੀਕਲਚਰ ਦੇ, ਘੱਟ ਤੋਂ ਘੱਟ ਉਹਨਾਂ ਨੂੰ ਤਾਂ ਆਉਣਾ ਚਾਹੀਦਾ ਸੀ। ਨਾਲੇ ਇੱਥੋਂ ਦਾ ਮੈਨੂੰ ਲੱਗਦਾ ਉਹਨਾਂ ਦਾ ਪਿੰਡ ਨਾਲ ਹੀ ਹੈ, ਵੀਹ ਪੱਚੀ ਕਿਲੋਮੀਟਰ ਦੇ ਉਹਨਾਂ ਦਾ ਪਿੰਡ ਹੈ।
ਕਿਲੋਮੀਟਰ ਹੈ ਜੀ, ਪੰਦਰਾਂ
ਉਹ ਵੀ ਇੱਥੋਂ ਦੇ ਹਲਕਾ ਐਮ- ਐਲ- ਅ, ਜਿਹੜਾ ਐਮਐਲਏ ਉਹ ਵੀ ਨਹੀਂ ਕੋਈ।
ਹਾਂਜੀ। ਖਤਮ ਹੋ ਗਈ, ਸਾਰੇ ਆਉਂਦੇ ਨਹੀਂ ਕੋਈ।
ਸੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਇਹਨਾਂ ਨੂੰ ਘੱਟ ਤੋਂ ਘੱਟ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਕਿੱਲਾ ਮੁਆਵਜ਼ਾ ਜੇ ਨਾ ਦਿੱਤਾ ਤਾਂ ਵਿਚਾਰੀ ਪਰਿਵਾਰ ਤਬਾਹ ਹੋ ਜਾਣਗੇ। ਇਹਨਾਂ ਨੇ ਇੱਥੇ ਬਹੁਤ ਲੋਕ ਠੇਕੇ ਕਿਹਨੇ ਕਿਹਨੇ ਲਿੱਤੇ
ਆਪਣੇ ਕੋਲ ਠੇਕੇ ਆਹ ਵੇਖ ਲਓ ਜੀ, ਮਾੜਾ ਜਿਹਾ ਕੈਮਰਾ ਥੱਲੇ ਵੀ ਲਾ ਦਿਓ ਜੀ, ਮਾੜਾ ਜਿਹਾ ਕੈਮਰਾ।
ਬਾਈ ਚੁੱਪ ਕਰਿਓ।
ਆ ਪਿੰਡ ਬਾਜਕ ਦੇ ਆ ਵਿਚਾਰਾ ਗਰੀਬ ਕਿਸਾਨ ਹੈ ਅਜੈ- ਅਜੈਬ ਸਿੰਘ।
ਅਜੈਬ ਸਿੰਘ।
ਕਿੰਨੇ ਦਾ ਠੇਕਾ ਲਿੱਤਾ ਜੀ ਜ਼ਮੀਨ?
ਅੱਸੀ ਹਜ਼ਾਰ ਨੂੰ ਕਿੱਲਾ ਲਈ ਹੈ ਜੀ।
ਅੱਸੀ ਹਜ਼ਾਰ ਨੂੰ ਜ਼ਮੀਨ ਠੇਕੇ ਤੇ ਲੈ ਕੇ ਇਹ ਵਿਚਾਰਿਆਂ ਨੇ ਆ ਕਣ ਆਹ ਕਣਕ ਵੇਚੀ ਸੀ, ਆਹ ਸਾਰੀ ਤਬਾਹ ਹੋ ਗਈ। ਅੱਸੀ ਹਜ਼ਾਰ ਦੇ ਉੱਤੇ, ਅੱਸੀ ਹਜ਼ਾਰ ਦੇ ਉੱਤੇ ਇਹਦੇ ਤੇ ਖਰਚਾ ਹੋਣਾ ਪੰਦਰਾਂ ਵੀਹ ਹਜ਼ਾਰ ਰੁਪਇਆ ਕਿੱਲਾ।
ਖਰਚਾ ਵੀ ਹੋਇਆ ਜੀ।
ਸੋ ਆਹ ਹਾਲਾਤ ਹੈ।
ਅਗਲੀ ਫਸਲ ਦਾ ਵੀ ਚਾਹੀਦਾ ਜੀ ਖਰਚਾ।
ਅਗਲੀ ਅਗਲੀ ਫਸਲ ਦਾ ਵੀ ਖਰਚਾ। ਮੈਨੂੰ ਬੜਾ ਦੁੱਖ ਆ ਰਿਹਾ ਜਦੋਂ ਅੱਜ ਮੈਂ ਆਇਆ। ਦੇਖੋ ਲੋਕਾਂ ਦੇ ਸਾਰੇ ਚਿਹਰਿਆਂ ਨੂੰ ਦੇਖੋ ਕਿੰਨੀ ਉਦਾਸੀ ਹੈ। ਇੱਕ ਮਹੀਨੇ ਬਾਅਦ ਇਹਨਾਂ ਦੇ ਘਰਾਂ 'ਚ ਦਾਣੇ ਆ ਜਾਣੇ ਸੀ। ਆ ਇੱਕ ਮਹੀਨੇ ਤੋਂ ਪਹਿਲੇ ਹੀ ਇਹਨਾਂ ਦਾ ਐਡਾ ਵੱਡਾ ਨੁਕਸਾਨ ਹੋਇਆ। ਤਾਂ ਸਰਕਾਰ ਨੂੰ ਔਖੀ ਘੜੀ ਦੇ ਵਿੱਚ ਖੜਨਾ ਚਾਹੀਦਾ ਹੈ, ਇਹਨੂੰ ਖੜਨਾ ਪੈਣਾ ਹੈ।
ਸੋ ਮੈਂ ਬੇਨਤੀ ਕਰਦਾ ਕਿ ਇਮੀਡੀਏਟਲੀ ਮੁਆਵਜ਼ਾ ਦਿੱਤਾ ਜਾਏ।
ਸਰ ਜੀ, ਤੀਹ ਕਿੱਲੇ ਆ ਮਹਿੰਦਰ ਕੋਲੇ, ਇਸ ਵਿਚਾਰੇ ਕੋਲੇ ਇੱਥੇ ਜੀ ਤੀਹ ਕਿੱਲੇ।
ਆਹ ਜੀ ਕੈਮਰਾ ਲਾਓ ਥੱਲੇ, ਜਮਾ ਖਤਮ ਹੀ ਹੋ ਗਈ ਜੀ ਕਣਕ।
ਸੁੱਕ ਚੱਲੀ ਆ।
ਹਾਂਜੀ, ਖਾਣ ਨੂੰ ਦਾਣੇ ਵੀ ਹੈ ਨਹੀਂ ਗਏ ਜੀ ਹੁਣ।
ਸੁੱਕਣ ਲੱਗ ਗਈ।
ਇਹ ਜੇ ਹੁਣ ਰੱਖ ਵੀ ਲਈ, ਤੂੜੀ ਵੀ ਨਹੀਂ ਬਣਦੀ।
ਤੂੜੀ ਵੀ ਨਹੀਂ ਬਣਦੀ ਜੀ।
ਇਹਦੇ ਤਾਂ ਕੁਝ ਨਹੀਂ ਹੋਣਾ।
ਜਮੇ ਗੱਲ ਜੀ।
ਗਾਂਹ ਜੋ ਗਾਂਹ ਬੜਿਆ ਕੋਈ ਬਈ ਐ ਹੋ ਜਾ ਨਾਲ।
ਇਹ ਦੋ ਦਿਨ ਤੇ ਸੁੱਕ ਜਾਂਦੇ ਜੀ।
ਕੰਧਾਂ ਨਾਲ ਖੁੱਲ੍ਹੀਆਂ ਭਰੀਆਂ ਕੱਲ੍ਹ ਸਿੱਟੇ ਪਾ
ਕੱਲ ਤੜਕੇ ਹੀ ਬੜੇ ਪਏ ਸੀ ਇਹ ਜੀ।
ਵਿੱਚੋਂ ਵੀ ਝੜ ਗਏ ਜਿੱਥੇ ਵੱਜ ਗਿਆ।
ਗੱਲ ਤਾਂ ਕੋਈ ਹੋਰ ਤਾਂ ਚੱਲ ਨਹੀਂ ਕੁਝ ਕਰਨਾ, ਸਾਰ ਲੈਣ ਤਾਂ ਆਵੇ ਨਾ ਹੀ ਕੋਈ।
ਢੇਰ ਲੱਗ ਗਏ ਮਤਲਬ। ਹਾਂਜੀ।
ਇੱਕ ਬਿਆਨ ਤਾਂ ਦੇ ਸਕਦੇ ਆ, ਉਹਦੇ ਕੋਲ ਐਡੇ ਵੀ ਨਹੀਂ ਹੋ ਸਕਦਾ ਵੀ ਉਹਦੇ ਕੋਲ ਐਡੀ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਬਿਆਨ ਵੀ ਨਹੀਂ ਦੇ ਸਕਦਾ।
ਪਹੁੰਚਦੇ ਗਾਂ ਕੋਈ ਡੀਸੀ ਹੈ, ਐਸਡੀਐਮ।
ਲੀਡਰ ਇੱਕ ਦਿਨ ਚ ਨਹੀਂ ਬਣਦਾ।
ਬਿਲਕੁਲ।
ਵੱਡੇ ਬਾਦਲ ਸਾਹਿਬ ਸੱਤਰ ਸਾਲ, ਉਹਨਾਂ ਨੇ ਸਾਰੀਆਂ ਚੀਜ਼ਾਂ ਦੇਖੀਆਂ ਸੀ, ਤਾਂ ਹੀ ਉਹਨਾਂ ਨੂੰ ਪਤਾ ਸੀ ਤੇ ਨਾਲ ਦੇ ਨਾਲ ਪਹੁੰਚ ਗਏ। ਜ਼ਿੰਮੇਵਾਰੀ ਹੁੰਦੀ ਹੈ।
ਸਾਡਾ ਵਾਹ ਸੀ ਉਹਨਾਂ ਨਾਲ ਬਹੁਤ ਚਿਰ ਤੋਂ।
ਇਹਨਾਂ ਨੂੰ ਤਾਂ ਜ਼ਿੰਮੇਵਾਰੀ ਹੈ ਹੀ ਨਹੀਂ। ਆਹ ਤਾਂ ਮੇਲਾ ਲੁੱਟਣਾ ਸੀ, ਲੁੱਟ ਗਏ। ਹਾਂਜੀ ਹਾਂਜੀ। ਹੁਣ ਉਹਨਾਂ ਨੂੰ ਕੋਈ ਫਿਕਰ ਨਹੀਂ।
ਨਾ ਜੀ।
ਇਹਦਾ ਭੰਡ ਸੀਗਾ ਜੀ, ਭੰਡ ਵਾਲੇ ਕੰਮ ਹੁਣ ਕਰੀ ਜਾਂਦਾ ਗਾ ਇਹ ਤਾਂ। ਇਹਨੂੰ ਕੋਈ ਹੈ ਨਹੀਂ, ਪਬਲਿਕ ਤੱਕ ਤਾਂ ਹੈ ਨਹੀਂ।
ਪਤਾ ਹੀ ਨਹੀਂ ਵੀ ਕੀ ਹੈ ਰਾਜਨੀਤੀ, ਉਹ ਕਰੂਗਾ ਕੀ? ਇੱਕ ਅਣਜਾਣ ਬੰਦੇ ਨੂੰ ਬਣਾ ਦਿਓ, ਲੋਕਾਂ ਨੂੰ ਮਾਰੂਗਾ।
ਨੱਚਣ ਵਾਲਾ ਤਾਂ ਨੱਚੂਗਾ ਜੀ।
ਮੈਂ ਪਿੰਡ ਕਰਮਗੜ੍ਹ ਛੱਤਰਾਂ ਖੜਾ, ਬਠਿੰਡੇ ਦੇ ਸ਼ਹਿਰ ਦੇ ਨਾਲ ਮੇਨ ਹਾਈਵੇ ਤੇ ਖੜਾ, ਜਿੱਥੇ ਪਰਸੋਂ ਗੜੇਮਾਰੀ ਹੋਈ। ਆਹ ਸਾਰਾ ਸਮੁੱਚਾ ਪਿੰਡ ਇੱਥੇ ਖੜਾ, ਬੱਚਾ ਬੱਚਾ ਇੱਥੇ ਤੇ ਸਾਰੀ ਫਸਲ ਸੌ ਪਰਸੈਂਟ ਖਤਮ। ਵਿਚਾਰਿਆਂ ਕੋਲੇ ਚਾਰਾ ਵੀ ਖਤਮ ਹੈ ਨਹੀਂ। ਔਰ ਹੁਣ ਦਾਣੇ ਇਹਨਾਂ ਨੇ ਫਸਲਾਂ ਤੋਂ ਹੀ ਦਾਣੇ ਆਉਣੇ ਸੀ। ਤੇ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਮੈਨੂੰ ਆ ਦੱਸ ਵੀ ਰਹੇ ਸੀ ਕਿ ਦੋ ਦਿਨ ਹੋ ਗਏ ਸਰਕਾਰ ਦਾ ਕੋਈ ਅਫਸਰ ਜਾਂ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਦੇਖਣ ਵੀ ਨਹੀਂ ਆਇਆ। ਮੈਂ ਡੀਸੀ ਸਾਹਿਬ ਨੂੰ ਮੈਂ ਬੇਨਤੀ ਕਰਦਾ, ਚੀਫ ਸੈਕਟਰੀ ਨੂੰ ਤੇ ਮੁੱਖ ਮੰਤਰੀ ਨੂੰ, ਸ਼ਾਮ ਤੱਕ ਟੀਮਾਂ ਭੇਜੋ ਇੱਥੇ, ਸਾਰਾ ਜਾ ਕੇ ਦੇਖਣ ਤੇ ਮੁਆਵਜ਼ਾ ਦੇਣ। ਪੰਜਾਬ ਸਰਕਾਰ ਦੇ ਖਜ਼ਾਨੇ 'ਚ ਨੈਚੁਰਲ ਡਿਜ਼ਾਸਟਰ ਫੰਡ ਹੁੰਦਾ ਹੈ, ਉਹ ਤਕਰੀਬਨ ਮੈਨੂੰ ਲੱਗਦਾ ਪੰਦਰਾਂ ਸੌ ਤੋਂ ਦੋ ਸੌ ਦੋ ਹਜ਼ਾਰ ਕਰੋੜ ਤੁਹਾਡੇ ਖਜ਼ਾਨੇ ਬੈਂਕ 'ਚ ਪਿਆ ਹੈ।
ਉਹ ਇਮੀਡੀਏਟਲੀ ਰਿਲੀਜ਼ ਕਰਨ। ਉਹ ਕੰਮ ਹੀ ਇਸ ਵਾਸਤੇ ਹੁੰਦਾ ਹੈ, ਗੜਿਆਂ ਪੈ ਜਾਣ ਜਾਂ ਕੋਈ ਹੋਰ ਤੂਫਾਨ ਆ ਜਾਏ ਜਾਂ ਕਿਸ ਵਾਸਤੇ। ਜਿਵੇਂ ਵੱਡੇ ਬਾਦਲ ਸਾਹਿਬ ਨਾਲ ਦੇ ਨਾਲ ਪੈਸਾ ਭੇਜ ਦਿੰਦੇ ਸੀ। ਸੋ ਘੱਟ ਤੋਂ ਘੱਟ ਵੀਹ ਪੱਚੀ ਹਜ਼ਾਰ ਰੁਪਇਆ ਕਿੱਲਾ ਇੱਕਦਮ ਰਿਲੀਜ਼ ਹੋਣਾ ਚਾਹੀਦਾ, ਨਹੀਂ ਤਾਂ ਵਿਚਾਰਿਆਂ ਦਾ ਸਾਰਾ ਕੁਝ ਹੀ ਤਬਾਹ ਹੋ ਗਿਆ। ਅੱਜ ਕਿਸਾਨ ਦੀ ਬੁਰੀ ਹਾਲਤ ਕਿਉਂ? ਇਸ ਕਾਰਨ ਹੈ ਕਿ ਜਦੋਂ ਇੱਕ ਇੱਕ ਫਸਲ ਵੀ ਮਰ ਜੇ, ਫਿਰ ਕਿਸਾਨ ਖੜਾ ਹੋਣਾ ਬਹੁਤ ਮੁਸ਼ਕਲ ਹੁੰਦੀ ਹੈ। ਸੋ ਮੈਂ ਫਿਰ ਤੋਂ ਅਫਸਰ, ਮੈਂ ਡੀਸੀ ਨੂੰ ਵੀ ਹੁਣ ਟੈਲੀਫੋਨ ਕਰੂੰਗਾ ਤੇ ਮੈਂ ਨਰਮਾ ਹੀ ਨਾਲੇ ਆ ਜਿਹੜੇ ਮੇਰੇ ਪਿੱਛੇ ਕਿਸਾਨ ਦਾ ਨਰਮਾ ਬੈਲਟ ਹੈ, ਹੁਣੀ ਮੈਨੂੰ ਦੱਸ ਦੇ ਕਿ ਪਿਛਲੀ ਫਸਲ 'ਚ ਨਰਮਾ ਵੀ ਮਰ ਗਿਆ ਸੀ,
ਪਿੱਛੇ ਨਰਮਾ ਹੀ ਮਰ ਗਿਆ ਜੀ ਸਾਡਾ।
ਪਿਛਲੀ ਕਣਕ ਵੀ ਡਿੱਗੀ ਹੈ ਸਾਡੀ।
ਅੱਛਾ, ਤੇ ਫਿਰ ਵੀ ਨਾ ਨਰਮੇ ਦਾ ਮੁਆਵਜ਼ਾ ਦਿੱਤਾ ਇਹਨੇ।
ਪਿਛਲੀ ਕਣਕ।
ਆਮ ਆਦਮੀ ਪਾਰਟੀ ਜੋ ਰੋਜ਼ ਕਹਿੰਦਾ ਸਾਡੀ ਬਾਨਵੇਂ ਸੀਟਾਂ ਸਾਡੇ ਕੋਲੇ, ਬਾਨਵੇਂ ਸੀਟਾਂ ਦਾ ਮਤਲਬ ਤੁਹਾਡੇ ਕੋਲੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਤੁਸੀਂ ਸਮਝ ਨਹੀਂ ਰਹੇ। ਸੀਟਾਂ ਜਿੱਤਣੀਆਂ, ਕੁਰਸੀ ਤੇ ਬਹਿਣਾ, ਅੱਗੇ ਪੁਲਿਸ ਦੇ ਹੂਟਰ ਵਜਾਉਣ ਵਾਸਤੇ ਨਹੀਂ ਤੁਹਾਨੂੰ ਲੋਕੀ ਚੁਣਦੇ, ਤੁਹਾਨੂੰ ਚੁਣਦੇ ਆ ਕਿ ਜੇ ਮੁਸ਼ਕਲ ਆ ਜਾਏ ਤੇ ਬਾਂਹ ਫੜਨ ਵਾਸਤੇ।
ਇੱਕ ਜੀ
ਜੇ ਮੈਂ ਜ਼ਿਕਰਾ, ਮੈਂ ਬੇਨਤੀ ਕਰਦਾ ਭਗਵੰਤ ਮਾਨ ਨੂੰ, ਬਾਅਦ ਆਪਣੇ ਅਫਸਰਾਂ ਤੋਂ ਪੁੱਛ ਲਓ, ਵੱਡੇ ਬਾਦਲ ਸਾਹਿਬ ਕਿਵੇਂ ਇਹ ਜੇ ਸਮੱਸਿਆ ਨੂੰ ਹੱਲ ਕਰਦੇ ਸੀ। ਜੇ ਤੁਹਾਨੂੰ ਨਹੀਂ ਪਤਾ ਤੇ ਅਫਸਰਾਂ ਨੂੰ ਅਫਸਰ ਦੱਸ ਦੇਣਗੇ।
ਇੱਕ ਜੀ ਏਰੀਆ ਨਾ ਡਾਰਕ ਜ਼ੋਨ ਚ ਪਾ ਰੱਖਿਆ ਮੋਟਰਾਂ, ਜਿਹੜਾ ਸੋਲਰ ਮੋਟਰਾਂ ਵਾਲਾ ਬਹੁਤ ਸਮੱਸਿਆ ਆਈ ਜਾਂਦੀ ਹੈ ਜੀ।
ਯਾਰ ਗੱਲ ਹੈ
ਜੀ ਪੰਦਰਾਂ ਸੋਲਾਂ ਫੁੱਟ ਤੇ ਪਾਣੀ ਹੈ ਜੀ, ਸਾਨੂੰ ਸਬਸਿਡੀ ਦੇ ਦੇ, ਅਸੀਂ ਕੋਈ ਹੋਰ ਫਸਲਾਂ ਲਾ ਲਿਆ ਕਰਾਂਗੇ।
ਮੈਂ ਤੁਹਾਨੂੰ ਇੱਕ ਗੱਲ ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੀ ਗੱਲ ਮੰਨ ਲਿਓ, ਜਦੋਂ ਤੱਕ ਅਕਾਲੀ ਸਰਕਾਰ ਨਹੀਂ ਆਉਂਦੀ ਕਿਸੇ ਨੇ ਕੁਝ ਨਹੀਂ ਦੇਣਾ, ਭਾਵੇਂ ਦਸ ਸਾਲ ਨਾਲ ਲੈ ਕੇ ਆਓ, ਭਾਵੇਂ ਪੰਦਰਾਂ ਸਾਲ।
ਹਾਂਜੀ,
ਬਿਲਕੁਲ ਸਹੀ ਗੱਲ ਹੈ।
ਜਿੰਨੀਆਂ ਮੋਟਰਾਂ
ਸਹੀ ਹੈ ਜੀ।
ਜਿੰਨੀਆਂ ਤੁਸੀਂ
ਜਦੋਂ ਮੈਂ ਦੋ ਲੱਖ ਮੋਟਰਾਂ, ਮੈਂ ਪੌਣੇ ਦੋ ਲੱਖ ਮੋਟਰਾਂ ਦਿੱਤੀਆਂ ਸੀ ਮੁਫਤ, ਅਤੇ ਅਸੀਂ ਹੋਰ ਵੀ ਦੇਣੀ ਯਾਰ, ਕਿਉਂਕਿ ਆਪਾਂ ਨੂੰ ਪਤਾ ਹੈ ਆਹ ਜਿਹੜੇ ਬੰਦੇ ਆਉਂਦੇ ਨਾ, ਇੱਕ ਅੱਜ ਠੱਗੀ ਮਾਰਨ ਵਾਸਤੇ, ਕੱਲ ਠੱਗੀ ਮਾਰਨ ਵਾਸਤੇ, ਇਹ ਜੇ ਠੱਗੀ ਮਾਰਨ ਵਾਸਤੇ ਆਉਂਦੇ ਆ।
ਹਾਂਜੀ, ਹਾਂਜੀ, ਅਠਾਰਾਂ ਅਠਾਰਾਂ ਹਜ਼ਾਰ ਤੁਸੀਂ ਮੋਟਰਾਂ ਦਿੱਤੀਆਂ, ਹਜੇ ਤੱਕ ਚੱਲੀ ਜਾਂਦੀਆਂ, ਉਹਨਾਂ ਦੇ ਫਸਲਾਂ ਬਹੁਤ ਵਧੀਆ ਹੁੰਦੀਆਂ।
ਕਣਕ ਵੇਲੇ ਗਰਦੌਰੀਆਂ ਹੋ ਗਈਆਂ, ਰੁਪਈਆ ਕਿਸੇ ਨੂੰ ਆਇਆ ਨਹੀਂ।
ਗੱਲ ਤਾਂ ਹੀ ਫਿਰ ਗਰਦੌਰੀਆਂ
ਸਾਡੀ ਕਣਕ ਵੀ ਮਰੀ ਹੈ, ਤੀਜੀ ਫਸਲ ਆਈ ਲਗਾਤਾਰ।
ਸਾਰਿਆਂ ਨੂੰ ਸਿਰੇ ਦੀ ਗੱਲ ਹੈ ਜੀ।
ਨਰਮਾ ਸਾਡੇ ਚਾਰ ਸਾਲ ਹੋ ਗਿਆ ਹੋਇਆ ਨਹੀਂ, ਕਣਕ ਦੀਆਂ ਪਿਛਲੀ ਕਰਕੇ
ਹੁਣ ਵੀ ਆਪਾਂ ਹੌਸਲਾ ਰੱਖੋ, ਅਕਾਲੀ ਸਰਕਾਰ ਫੇਰ ਲਿਆਓ, ਵੇਖੋ।
ਮੈਂ ਮੈਂ ਤੁਹਾਨੂੰ ਮੈਂ ਆ ਕੋਈ ਸਿਆਸਤ ਕਰਨ ਵਾਸਤੇ ਨਹੀਂ ਆਇਆ, ਮੈਂ ਨਾ ਮੈਂ ਮੇਰੀ ਮੇਰੀ ਤਾਂ ਸੋਚ ਹੀ ਨਹੀਂ ਹੈ ਜੀ। ਆਹੀ ਫਰਕ ਹੈ ਖੇਤਰੀ ਪਾਰਟੀ ਤੇ ਆ ਜਿਹੜੀਆਂ ਦੂਜੀਆਂ।
ਹਾਂਜੀ ਹਾਂਜੀ।
ਗੱਲ ਤਾਂ ਇਹ ਹੈ ਜੀ, ਜਾਂ ਤਾਂ ਗਰਦੌਰੀ ਕਰਾਉਣੀ ਨਾ ਇਹਦੇ ਨਾਲ ਤਾਂ ਚੰਗਾ, ਠੀਕ ਹੈ, ਤੇ ਜੇ ਗਰਦੌਰੀ ਕਰਾਉਣੀ ਹੈ ਫਿਰ ਸਾਨੂੰ ਫਾਇਦਾ।
ਨਾਲੇ ਇੱਕ ਹੋਰ ਗੱਲ ਮੈਂ ਤੁਹਾਨੂੰ ਮੈਂ ਤੁਹਾਨੂੰ ਹੋਰ ਦੱਸਦਾ, ਹਰ ਸਰਕਾਰ ਦੇ ਇੱਕ ਬੈਂਕ ਅਕਾਊਂਟ ਹੁੰਦਾ ਹੈ ਜਿੱਥੇ ਉਹਦਾ ਫੰਡ ਹੁੰਦਾ ਨੈਚੁਰਲ ਡਿਜ਼ਾਸਟਰ ਫੰਡ।
ਹਾਂਜੀ
ਹਾਂਜੀ।
ਗਵਰਨਮੈਂਟ ਆਫ ਇੰਡੀਆ ਵੀ ਪਾਉਂਦੀ ਹੈ, ਸਟੇਟ ਪਾਉਂਦੀ ਹੈ, ਉੱਥੇ ਹੀ ਰਹਿੰਦਾ ਹੈ।
ਹਾਂਜੀ।
ਉਸ ਫੰਡ ਨੂੰ ਕੋਈ ਹੱਥ ਨਹੀਂ ਲਾ ਸਕਦਾ।
ਹਾਂਜੀ।
ਚੀਫ ਮਿਨਿਸਟਰ ਇਕੱਲਾ ਲਿਖਦਾ ਹੁੰਦਾ ਹੈ ਕਿ ਇੱਥੇ ਗੜੇ ਪੈ ਗਏ, ਸੋ ਗਰਦੌਰੀ ਉਹਨੂੰ ਇਮੀਡੀਏਟਲੀ ਉਹ ਪੈਸਾ ਐ ਨਹੀਂ ਕਿ ਸਾਨੂੰ ਲੱਭਣਾ ਪੈਂਦਾ, ਉਹ ਪਿਆ।
ਹਾਂਜੀ। ਹਾਂਜੀ,
ਠੀਕ ਹੈ ਜੀ।
ਸੋ ਆਹ ਜਿਹੜਾ ਫੰਡ ਹੈ ਜੀ, ਬਾਦਲ ਸਾਹਿਬ ਕਿਉਂ ਦੇ ਦਿੰਦੇ ਸੀ ਉਹ? ਕਿਉਂਕਿ ਫੰਡ ਤੋਂ ਨਾਲ ਨਾਲ ਕੱਢ ਦਿੰਦੇ ਸੀ।
ਹਾਂਜੀ ਹਾਂਜੀ।
ਫਰਕ ਹੈ। ਤਾਂ ਤਾਈਓ ਮੈਂ ਇਹਨੂੰ ਕਿਹਾ, ਡਾ- ਨਜਾ- ਜੇ ਇਹਨੂੰ ਨਹੀਂ ਸਮਝ ਕਿਵੇਂ ਚਲਾਉਣੀ ਹੈ, ਅਫਸਰਾਂ ਨੂੰ ਪੁੱਛ ਲਓ ਕਿ ਵੱਡੇ ਬਾਦਲ ਸਾਹਿਬ ਕਿਵੇਂ ਵੱਡੇ ਬਾਦਲ ਸਾਹਿਬ ਕਿਵੇਂ ਕਰਦੇ ਸੀ।
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi Sabo ਸਰਦੂਲਗੜ੍ਹ ਰੋਡ ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। Talwandi sabo ਸਰਦੂਲਗੜ੍ਹ ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।